Dainik Savera ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਥਾਣਾ ਨੰਗਲਪੁਰ ਪੁਲਿਸ ਵੱਲੋਂ ਪਿਛਲੇ ਦਿਨੀ ਤਲਵਾੜਾ ਜੱਟਾਂ ਵਿਖੇ ਹੋਈ ਖੋਹ ਦੇ ਮਾਮਲੇ ਨੂੰ ਸੁਲਝਾ ਲਿਆ ਗਿਆ ਤੇ ਜਿਸ ਦੇ ਵਿੱਚ ਚਾਰ ਆਰੋਪੀਆਂ ਵਿੱਚੋਂ ਦੋ ਨੂੰ ਜਿਹੜਾ ਕਾਬੂ ਕਰ ਲਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਦੱਸਿਆ ਕਿ ਉਹਨਾਂ ਨੂੰ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਇਹਨਾਂ ਦੋਵੇਂ ਵਿਅਕਤੀਆਂ ਦੀ ਜਿਹੜੀ ਆ ਭਾਲ ਹੋਈ ਹੈ ਤੇ ਇਹਨਾਂ ਨੂੰ ਕਾਬੂ ਕਰ ਦਿੱਤਾ ਗਿਆ। ਹੋਰ ਕੀ ਕਹਿਣਾ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਹੋਣਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ, ਮੈਂ ਤੁਹਾਨੂੰ ਪੂਰੀ ਇਹਦੀ ਡਿਟੇਲ 'ਚ ਦੱਸਣਾ ਜੀ। ਮੇਰੇ ਨਾਲ SHO ਨੰਗਲਪੁਰ ਬੈਠੇ ਆ ਮੈਡਮ ਮਨਦੀਪ ਕੌਰ ਜੀ। ਇਹ ਜੀ ਇਸ ਤਰ੍ਹਾਂ ਹੈ ਕਿ ਵੀ 8 ਤਰੀਕ ਨੂੰ ਇੱਕ ਆਪਣੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਤਲਵਾੜਾ ਜੱਟਾਂ ਜਿਹੜਾ ਪੁਲ ਪੈਂਦਾ, ਉਹਦੇ ਲਾਗੇ ਇੱਕ ਬੰਦੇ ਕੋਲੋਂ ਸਨੈਚਿੰਗ ਹੋ ਗਈ ਹੈ, ਮੋਬਾਈਲ ਉਹਦਾ ਸਨੈਚ ਹੋ ਗਿਆ ਰੈਡਮੀ ਦਾ। ਅਤੇ ਉਹਦੇ ਬਾਅਦ ਆਪਣੇ SHO ਨੇ ਬੜਾ ਸਵਿਫਟਲੀ ਕੰਮ ਕਰਦੇ ਹੋਏ ਇਨੀਸ਼ੀਅਲ ਫੁਟੇਜਿਸ ਵਗੈਰਾ ਲਈਆਂ ਸੀ, ਜਿਹਦੇ 'ਚ ਪਤਾ ਲੱਗਿਆ ਸੀ ਕਿ ਤਿੰਨ ਮੁੰਡੇ ਜਿਹੜੇ ਆ ਉਹ ਇੱਕ ਮੋਟਰਸਾਈਕਲ 'ਤੇ ਦਿਸੇ ਆ ਉਸ ਏਰੀਏ 'ਚ। ਅਤੇ ਉਹਦੇ ਬਾਅਦ ਫਿਰ ਬੜਾ ਹੀ ਜਿਹਨੂੰ ਕਹਿੰਦੇ ਆ ਕਿ ਵੀ ਮਿਹਨਤ ਨਾਲ SHO madam ਨੇ ਅਤੇ ਨਾਲ CIA incharge ਨੇ, ਦੋਨਾਂ ਨੇ ਮਿਲ ਕੇ ਫੁਟੇਜਿਸ ਜਿਹੜੀਆਂ ਉਹ ਖੰਗਾਲੀਆਂ ਅਤੇ ਇਹਦੀ ਲੀਡ ਡਿਵੈਲਪ ਕਰਦੇ ਹੋਏ ਅੱਗੇ ਨੂੰ ਡਿਸਟ੍ਰਿਕਟ ਗੁਰਦਾਸਪੁਰ ਵੱਲ ਨੂੰ ਜਿਹੜੇ ਆ ਉਹ ਵਧੇ ਵਾਇਆ ਘਰੋਟਾ, ਅਤੇ ਸਾਰੀ ਫੁਟੇਜਿਸ ਵਗੈਰਾ ਚੈੱਕ ਕੀਤੀਆਂ ਸੀ। ਉਹਦੇ ਬਾਅਦ ਫਿਰ ਆਪਾਂ ਜਦੋਂ ਲੀਡ ਡਿਵੈਲਪ ਹੋਈ ਤਾਂ ਆਪਾਂ ਨੂੰ ਫਿਰ ਪਤਾ ਲੱਗਿਆ ਕਿ ਵੀ ਇਹਦੇ ਵਿੱਚ ਕਿ ਵੀ ਜਿਹੜਾ ਇਹ ਦੋਸ਼ੀ ਹੈ ਜਿਹੜਾ ਦਵਿੰਦਰ ਸਿੰਘ ਉਰਫ ਰਾਜਾ, ਕਿ ਵੀ ਇਹ ਬੰਦਾ ਇਹਦੇ 'ਚ ਜਿਹੜਾ ਇਹ ਇਨਵੋਲਵ ਹੈ। ਇਹ ਆਪਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਹੜਾ ਇਹਨੇ ਮੋਬਾਈਲ ਵੇਚਿਆ ਸੀ ਉਹ ਇੱਕ ਦਿਨੇਸ਼ ਟੈਲੀਕੋਮ ਨਾਂ ਦੀ ਦੁਕਾਨ ਸੀ, ਜਿਹਦਾ ਮਾਲਕ ਹੈ ਦਿਨੇਸ਼ ਕੁਮਾਰ, ਇਹਨੂੰ ਇਸ ਨੇ ਮੋਬਾਈਲ ਵੇਚਿਆ ਸੀ। ਉਸ ਤੋਂ ਆਪਾਂ ਨੂੰ ਇਹ ਲੀਡ ਡਿਵੈਲਪ ਹੋਈ ਕਿ ਵੀ ਇਹ ਜਿਹੜਾ ਚੋਰੀ ਦਾ ਮੋਬਾਈਲ ਇਸ ਕੋਲ ਹੈ। ਉਹਦੇ ਬਾਅਦ ਆਪਾਂ ਜਦੋਂ ਮੈਡਮ ਉੱਥੇ ਪਹੁੰਚੇ, ਇਹਨਾਂ ਨੇ ਪੂਰਾ ਇਹਨੂੰ ਗਹਿਨ ਤਰੀਕੇ ਨਾਲ ਜਾਂਚਿਆ ਅਤੇ ਫਿਰ ਅੱਗੇ ਲੀਡ ਫਰਦਰ ਡਿਵੈਲਪ ਹੁੰਦੇ ਹੋਏ ਜਿਹੜਾ ਇਹ ਦਵਿੰਦਰ ਸਿੰਘ ਉਰਫ ਰਾਜਾ, ਜਿਹੜਾ ਇਹ ਰਹਿਣ ਵਾਲਾ ਗਵਾਲੀਆ ਪੁਲਿਸ ਸਟੇਸ਼ਨ ਦੀਨਾਨਗਰ ਦਾ, ਇਹ ਇਸ ਤੱਕ ਪਹੁੰਚੇ ਅਤੇ ਇਹਨੇ ਉਸ ਟਾਈਮ ਫਿਰ ਭੱਜਣ ਦੀ ਵੀ ਕੋਸ਼ਿਸ਼ ਕੀਤੀ ਅਤੇ ਫਿਰ ਪੁਲਿਸ ਨੇ ਫਿਰ ਇਹਨੂੰ ਬੜੀ ਮੁਸਤੈਦੀ ਨਾਲ ਇਹਦੇ ਪਿੱਛਾ ਕਰਕੇ ਇਹਨੂੰ ਜਿਹੜਾ ਅਰੈਸਟ ਕੀਤਾ ਅਤੇ ਇਸ ਤਰੀਕੇ ਨਾਲ ਇਹ ਦੋਸ਼ੀ ਆਪਾਂ ਫੜਿਆ। ਜਿਹੜਾ ਦੂਸਰਾ ਲੜਕਾ ਜਿਹੜਾ ਦਿਨੇਸ਼ ਕੁਮਾਰ ਹੈ, ਇਹਨੇ ਚੋਰੀ ਦਾ ਮੋਬਾਈਲ ਖਰੀਦਿਆ ਸੀ, ਜਿਹੜਾ ਮੋਬਾਈਲ ਵਾਲਾ, ਇਹਨੂੰ ਵੀ ਫਿਰ ਆਪਾਂ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਹਦੇ 'ਚ ਦੋ ਲੜਕੇ ਹੋਰ ਸ਼ਾਮਲ ਹੈ, ਇੱਕ ਜਸਵੀਰ ਸਿੰਘ ਉਰਫ ਜੱਸੀ, ਇਹ ਇਹਦਾ ਦਵਿੰਦਰ ਦਾ ਬ੍ਰਦਰ ਹੀ ਹੈ ਜਿਹੜਾ ਦੋਸ਼ੀ ਅਸੀਂ ਫੜਿਆ, ਅਤੇ ਇੱਕ ਲੜਕਾ ਹੋਰ ਰਹਿੰਦਾ ਰਵੀ ਮਸੀਹ ਪੁੱਤਰ ਚਮਨ ਮਸੀਹ, ਇਹ ਵੀ ਦੀਨਾਨਗਰ ਪੁਲਿਸ ਸਟੇਸ਼ਨ ਦਾ ਰਹਿਣ ਵਾਲਾ। ਇਸ ਤਰੀਕੇ ਨਾਲ ਟੋਟਲ ਤਿੰਨ ਚਾਰ 'ਚ ਦੋਸ਼ੀ ਨਾਮਜ਼ਦ ਹੋਏ, ਚਾਰਾਂ 'ਚੋਂ ਦੋ ਆਪਾਂ ਫੜ ਲਏ ਆ। ਅਤੇ ਦੌਰਾਨੇ ਜਦੋਂ ਇਹਨੂੰ ਫੜਿਆ ਸੀ ਤਾਂ ਇਹਦੇ ਪੈਰ 'ਚ ਵੀ ਸੱਟ ਲੱਗ ਗਈ ਸੀ ਅਤੇ ਉਹਦੇ ਬਾਅਦ ਇਹਦਾ ਆਪਾਂ ਪਲਾਸਟਰ ਵਗੈਰਾ ਕਰਵਾਇਆ।
ਅਤੇ ਮੈਂ ਪਠਾਨਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ SSP Pathankot Shri Suhel Qasim Mir ji ਦੀ ਡਾਇਰੈਕਸ਼ਨਸ ਬਿਲਕੁਲ ਕਲੀਅਰ ਹੈ। ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲਵ ਹੋਊਗਾ, ਉਹਦੇ ਉੱਪਰ ਪੁਲਿਸ ਬਹੁਤ ਸਖਤੀ ਨਾਲ ਕਾਰਵਾਈ ਕਰੂਗੀ। ਇਸ ਤਰ੍ਹਾਂ ਕੋਈ ਨਾ ਸੋਚੇ ਕਿ ਵੀ ਕ੍ਰਾਈਮ ਕਰਕੇ ਅਸੀਂ ਭੱਜ ਜਾਂਗੇ, ਚਾਹੇ ਕੋਈ ਵੀ ਜ਼ਿਲ੍ਹੇ ਦਾ ਹੋਵੇ, ਕੋਈ ਵੀ ਸਟੇਟ ਦਾ ਹੋਵੇ, ਅਤੇ ਆਪਾਂ ਉਹਦੇ ਘਰ ਤੱਕ ਜਾ ਕੇ ਜਿਹੜਾ ਉਸ ਬੰਦੇ ਨੂੰ ਫੜਾਂਗੇ। ਅਤੇ ਤੁਹਾਡੇ ਸਾਹਮਣੇ ਹੈ ਕਿ ਮੈਡਮ SHO ਨਾਲ, CA incharge ਨਾਲ ਮਿਲ ਕੇ ਇਹਨਾਂ ਨੇ ਦੇਖੋ ਬੜਾ ਵਧੀਆ ਕੇਸ ਟਰੇਸ ਕੀਤਾ ਅਤੇ ਕਿੱਥੋਂ ਬੰਦਾ ਫੜ ਕੇ ਲਿਆਂਦਾ। ਅਤੇ ਮੈਂ ਯਕੀਨ ਦਿਵਾਉਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਹੋਰ ਵੀ ਇਸ ਤਰ੍ਹਾਂ ਦੇ ਕੋਈ ਜਿਹੜੇ ਸਾਡੇ ਕੋਲ ਕੇਸ ਪੈਂਡਿੰਗ ਆ, ਉਹਨਾਂ ਨੂੰ ਆਪਾਂ ਸੋਲਵ ਕਰ ਰਹੇ ਹਾਂ। ਉਹਨਾਂ 'ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਆਪਾਂ ਹਰ ਇੱਕ ਜਿਹੜੀ ਵਾਰਦਾਤ ਆ ਉਹਨੂੰ ਸਟੱਡੀ ਕਰ ਰਹੇ ਹਾਂ ਅਤੇ ਟਰੇਸ ਵੀ ਕਰ ਰਹੇ ਹਾਂ, ਅਤੇ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਹੈ। ਅਤੇ ਇਸ ਤਰੀਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਸ਼ਹਿਰ ਵਾਸੀ ਬਿਲਕੁਲ ਨਿਸ਼ਚਿੰਤ ਰਹਿਣ ਕਿ ਪੁਲਿਸ ਉਹਨਾਂ ਨਾਲ ਪੂਰੀ ਮੁਸਤੈਦੀ ਨਾਲ ਖੜ੍ਹੀ ਹੈ ਅਤੇ ਕੋਈ ਵੀ ਕ੍ਰਾਈਮ ਇੱਥੇ ਜਿਹੜਾ ਹੋਊਗਾ, ਅਗਰ ਪਹਿਲੀ ਗੱਲ ਤਾਂ ਆਪਾਂ ਹੋਣ ਨਹੀਂ ਦਾਂਗੇ, ਅਗਰ ਕ੍ਰਾਈਮ ਹੁੰਦਾ ਤਾਂ ਜਿਹੜਾ ਉਹ 'ਚ ਦੋਸ਼ੀ ਆ ਉਹਨੂੰ ਆਪਾਂ ਬਿਲਕੁਲ ਇਮੀਡੀਏਟਲੀ ਅਰੈਸਟ ਵੀ ਕਰਾਂਗੇ ਅਤੇ ਅੱਗੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਉਹਦੇ ਖਿਲਾਫ ਕਰਾਂਗੇ।
ਇਸੇ ਤਰ੍ਹਾਂ ਦੇਖਦੇ ਰਹੋ Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।